ਕਿ ਕਿਵੇਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਵੀ ਇੱਥੇ ਨਿਸ਼ਾਨਾ ਬਣਾਇਆ ਗਿਆ। ਸੰਗਤ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਸਮਰਪਣ ਭਾਵਨਾ ਔਰ ਬਹੁਤ ਸਮਰਪਿਤ ਭਾਵਨਾ ਦੇ ਨਾਲ ਸਿੱਖ ਸੰਗਤ ਇੱਥੇ ਵੀ ਔਰ ਵਿਦੇਸ਼ਾਂ 'ਚ ਵੀ ਜਾਂਦਾ। ਇੱਥੇ ਘੱਲੂਘਾਰਾ ਅਸੀਂ ਇਹਨੂੰ ਕਹਿੰਦੇ ਹਾਂ, ਤੇ ਇਸ ਵਾਰੀ ਵੀ ਬਹੁਤ ਸ਼ਰਧਾ ਭਾਵਨਾ ਤੇ ਪੂਰਨ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜੇ ਦਿਨ ਵਾ, ਉਹ ਸਾਰੀ ਕੌਮ ਹੀ ਜਦੋਂ ਸ਼ਹੀਦਾਂ ਨੂੰ ਨਤਮਸਤਕ ਆ ਔਰ ਇਹ ਦਿਨ ਸਾਡੇ ਲਈ ਵੈਰਾਗ ਵਾਲੇ ਵੀ ਆ, ਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹੀ ਛੇ ਸੰਤਾਂ ਦੇ ਮਹਾਂਪੁਰਸ਼ਾਂ ਦੇ ਬੇਟੇ ਬੜੇ ਸਤਿਕਾਰਯੋਗ ਆ ਔਰ ਉਹਨਾਂ ਨੂੰ ਵੀ ਸਾਰੀ ਮਾਣ ਮਰਿਆਦਾ ਦਾ ਪਤਾ। ਬੜੀ ਸ਼ਾਂਤੀ ਦੇ ਨਾਲ ਇਹ ਜਿਹੜਾ ਦਿਨ ਵਾ ਇੱਥੇ ਮਨਾਇਆ ਜਾਊ। ਕੁਛ ਵੀ, ਕਿਉਂਕਿ ਸਾਰੇ ਸਿੱਖ ਆ, ਸ਼ਹੀਦ ਹੋਣ ਵਾਲੇ ਸਿੱਖ ਆ, ਤੇ ਜਦੋਂ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਫਿਰ ਇਦਾਂ ਤੇ ਮੈਨੂੰ ਤੇ ਲੱਗਦਾ ਨਹੀਂ ਵੀ ਕੁਛ ਵੀ ਹੋਣਾ, ਕੁਛ ਨਹੀਂ।
ਲੱਗ ਰਿਹਾ ਔਰ ਕੀ ਇਹ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚੜ੍ਹੇਗਾ ਛੇ ਜੂਨ ਦਾ ਸਮਾਗਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਇਹ ਛੇ ਜੂਨ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਦਿਨ ਆ ਉੱਨੀ ਸੌ ਚੁਰਾਸੀ ਦੇ, ਇਹ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਪੂਰਨ ਤੌਰ ਤੇ ਜੁੜੇ ਹੋਏ ਆ। ਇਹ ਉਹ ਦਿਨ ਵਾ ਜਦੋਂ ਆਪਣੇ ਹੀ ਮੁਲਕ ਦੀ ਸਰਕਾਰ ਨੇ ਆਪਣੇ ਹੀ ਮੁਲਕ ਦੇ ਵਿੱਚ ਸਿੱਖਾਂ ਦੇ ਦਿਲ ਸੱਚਖੰਡ ਸ੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਔਰ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਚਾੜ੍ਹੀਆਂ ਸੀ ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਵਾਲਾ ਦਿਨ ਚੁਣਿਆ ਗਿਆ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਸਿੱਖ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੇ ਲਈ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ। ਮਰਦੇ ਮੁਜਾਹਿਦ ਵੀਹਵੀਂ ਸਦੀ ਦੇ ਮਹਾਨ ਸਿੱਖ, ਦਮਦਮੀ ਟਕਸਾਲ ਦੇ ਉਸ ਵੇਲੇ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ। ਔਰ ਸਭ ਨੂੰ ਪਤਾ ਵਾ, ਮੈਂ ਬਹੁਤ ਡਿਟੇਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਪੜ੍ਹਿਆ। ਜਿਹੜਾ ਬੰਦਾ ਕੌਮ ਦੇ ਜਜ਼ਬਾਤਾਂ ਨੂੰ ਸਮਝਦਾ, ਉਹਦੇ ਕੋਲੋਂ ਤੇ ਕਈ ਵਾਰੀ ਪੜ੍ਹ ਵੀ ਨਹੀਂ ਹੁੰਦਾ ਕਿ ਕਿਵੇਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਵੀ ਇੱਥੇ ਨਿਸ਼ਾਨਾ ਬਣਾਇਆ ਗਿਆ ਸੀ। ਤੇ ਕੁੱਲ ਦੁਨੀਆ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ, ਇਹਨਾਂ ਦਿਨਾਂ ਨੂੰ ਬਹੁਤ ਸ਼ਰਧਾ ਭਾਵਨਾ ਦੇ ਨਾਲ ਸ਼ਹੀਦਾਂ ਨੂੰ ਸਿਜਦਾ ਕਰਦਿਆਂ ਮਨਾਉਂਦੇ ਆ। ਇਸ ਵਾਰੀ ਵੀ ਸਿੱਖ ਸੰਗਤ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਸਮਰਪਣ ਭਾਵਨਾ ਔਰ ਬਹੁਤ ਸਮਰਪਿਤ ਭਾਵਨਾ ਦੇ ਨਾਲ ਸਿੱਖ ਸੰਗਤ ਇੱਥੇ ਵੀ ਔਰ ਵਿਦੇਸ਼ਾਂ 'ਚ ਵੀ ਇਹਨਾਂ ਦਿਨਾਂ ਨੂੰ ਮਨਾਊਗੀ, ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵਾ ਕਿ ਜਿਹੜੇ ਸ਼ਹੀਦ ਆ, ਜਦੋਂ ਅਰਦਾਸ ਹੁੰਦੀ ਆ ਤੇ ਅਰਦਾਸ ਦੇ ਵਿੱਚ ਰੱਬ ਤੋਂ ਬਾਅਦ, ਗੁਰੂਆਂ ਤੋਂ ਬਾਅਦ ਕਿਹਨਾਂ ਨੂੰ ਯਾਦ ਕੀਤਾ ਜਾਂਦਾ? ਸ਼ਹੀਦਾਂ ਨੂੰ। ਤੋਂ ਸ਼ਹੀਦਾਂ ਦਾ ਮਰਤਬਾ, ਉਹਨਾਂ ਦਾ ਦਰਜਾ ਬੜਾ ਵੱਡਾ। ਤੋਂ ਇਹ ਕਰਕੇ ਹਰ ਵਾਰੀ ਇੱਥੇ ਬਹੁਤ ਖਾਲਸਾਈ ਜਾਹੋ ਜਲਾਲ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਦਿਨ ਮਨਾਇਆ ਜਾਂਦਾ। ਇੱਥੇ ਘੱਲੂਘਾਰਾ ਅਸੀਂ ਇਹਨੂੰ ਕਹਿੰਦੇ ਹਾਂ, ਤੇ ਇਸ ਵਾਰੀ ਵੀ ਬਹੁਤ ਸ਼ਰਧਾ ਭਾਵਨਾ ਤੇ ਪੂਰਨ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜੇ ਦਿਨ ਵਾ, ਉਹ ਸਾਰੀ ਕੌਮ ਹੀ ਜਦੋਂ ਸ਼ਹੀਦਾਂ ਨੂੰ ਨਤਮਸਤਕ ਆ, ਔਰ ਇਹ ਦਿਨ ਸਾਡੇ ਲਈ ਵਿਰਾਗ ਵਾਲੇ ਵੀ ਆ, ਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹੀ ਛੇ ਜੂਨ ਨੂੰ ਮਨਾਇਆ ਜਾਵੇ।
ਇੱਕ ਜਿਹੜਾ ਸੰਤਾਂ ਦੇ ਬੇਟਿਆਂ ਵੱਲੋਂ ਬਿਆਨ ਆਇਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਬਤੌਰ ਸ- ਜਥੇਦਾਰ ਤੁਸੀਂ ਕੌਮੀ?
ਕੋਈ ਗੱਲ ਨਹੀਂ ਜੀ, ਸੰਤਾਂ ਦੇ ਮਹਾਂਪੁਰਸ਼ਾਂ ਦੇ ਬੇਟੇ ਬੜੇ ਸਤਿਕਾਰਯੋਗ ਆ ਔਰ ਉਹਨਾਂ ਨੂੰ ਵੀ ਸਾਰੀ ਮਾਣ ਮਰਿਆਦਾ ਦਾ ਪਤਾ, ਔਰ ਮੈਨੂੰ ਆਸ ਆ ਕਿ ਉਹ ਸੱਚੇ ਪਾਤਸ਼ਾਹ ਦੇ ਇੱਥੇ ਹਰ ਵਾਰੀ ਆਉਂਦੇ ਆ, ਇਸ ਵਾਰੀ ਵੀ ਆਉਣਗੇ। ਬਾਕੀ ਮੈਂ ਹਰ ਇੱਕ ਦੀ ਭਾਵਨਾ ਦੀ ਕਦਰ ਕਰਦਾ, ਮੈਂ ਜੋ ਵੀ ਉਹਨਾਂ ਦੀ ਭਾਵਨਾ ਉਹਦੀ ਸੱਚੇ ਦਿਲੋਂ ਕਦਰ ਕਰਦਾ। ਕੋਈ ਗੱਲ ਨਹੀਂ ਆ, ਬਹੁਤ ਸਾਰੇ ਸ਼ਹੀਦ ਪਰਿਵਾਰ ਆਉਣਗੇ ਇੱਥੇ, ਉਹਨਾਂ ਦਾ ਜਿਵੇਂ ਹਰ ਵਾਰੀ ਸੱਚੇ ਪਾਤਸ਼ਾਹ ਦੇ ਦਰ ਘਰ ਤੋਂ ਮਾਣ ਸਨਮਾਨ ਹੁੰਦਾ, ਉਹ ਤਾਂ ਐਤਕੀ ਵੀ ਹੋਊਗਾ।
ਸਿੰਘ ਸਾਹਿਬ, ਜਦੋਂ ਟਕਰਾਅ ਦੀ ਸਥਿਤੀ ਬਣਦੀ ਹੈ ਤਾਂ ਪੂਰੀ ਦੁਨੀਆ 'ਚ ਸਿੱਖਾਂ ਦਾ ਇੱਕ ਗਲਤ ਅਕਸ ਜਾਂਦਾ। ਤੁਹਾਨੂੰ ਲੱਗਦਾ ਕਿ ਉਸ ਚੀਜ਼ ਨੂੰ ਨੂੰ ਜੋ ਹੈ ਅਹ, ਕਿਤੇ ਨਾ ਕਿਤੇ ਪਾਸੇ ਰੱਖ ਕੇ ਅਹ, ਤਾਂ ਸਿਰਫ ਤੇ ਸਿਰਫ ਸ਼ਹੀਦੀ ਸਮਾਗਮ ਵਾਲੇ ਪਾਸੇ ਜ਼ਿਆਦਾ ਧਿਆਨ ਦੇਣ ਦੀ ਲੋੜ?
ਦੇਖੋ ਜੀ, ਬੜੀ ਸ਼ਾਂਤੀ ਦੇ ਨਾਲ ਇਹ ਜਿਹੜਾ ਦਿਨ ਵਾ ਇੱਥੇ ਮਨਾਇਆ ਜਾਊ। ਕੁਛ ਵੀ, ਕਿਉਂਕਿ ਇਹ ਸਾਰੇ ਸਿੱਖ ਆ, ਸ਼ਹੀਦ ਹੋਣ ਵਾਲੇ ਸਿੱਖ ਆ, ਤੇ ਜਦੋਂ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ, ਫਿਰ ਇਦਾਂ ਤੇ ਮੈਨੂੰ ਤੇ ਲੱਗਦਾ ਨਹੀਂ ਵੀ ਕੁਛ ਵੀ ਹੋਣਾ, ਕੁਛ ਨਹੀਂ ਹੋਣਾ। ਸਾਰੇ ਹੀ ਸਤਿਕਾਰਯੋਗ ਆ ਮਹਾਂਪੁਰਸ਼ ਸਾਡੇ ਦਲ ਪੰਥ, ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਮਨਾਉਣਗੇ, ਕੋਈ ਮਸਲਾ ਨਹੀਂ।
ਠੀਕ ਹੈ ਸਰ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।